ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਅਸੀਂ ਕੇਂਦਰ ਸਰਕਾਰ ਕੋਲੋਂ, ਮੋਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਜੋ ਸਵੱਛ ਭਾਰਤ ਜਿਹੜਾ ਛੇੜਿਆ ਵਾ, ਵੀ ਜਿਹੜਾ ਕੂੜਾ ਵਾ ਉਹਨੂੰ ਅਲੱਗ-ਅਲੱਗ ਕਰਨਾ, ਗਿੱਲਾ ਕੂੜਾ ਵੱਖਰਾ, ਸੁੱਕਾ ਕੂੜਾ ਵੱਖਰਾ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡੇ ਸਫਾਈ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ ਕੂੜਾ ਗਿੱਲਾ ਔਰ ਸੁੱਕਾ ਕਰਨ ਵਾਸਤੇ। ਅਸੀਂ ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹ ਫੈਕਟਰੀਆਂ ਕਿਉਂ ਨਹੀਂ ਬੰਦ ਕਰਾਉਂਦੀ ਸਰਕਾਰ? ਅਸੀਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਔਰ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਵਾ ਗਿੱਲਾ ਕੂੜਾ, ਸੁੱਕਾ ਕੂੜਾ ਜਿਹੜਾ ਵਾ ਉਹ ਬੰਦ ਕੀਤਾ ਜਾਏ, ਜਿਹਦੇ ਨਾਲ ਸਾਡੇ ਸਫਾਈ ਮੁਲਾਜ਼ਮਾਂ ਨੂੰ ਗੰਦ ਦੇ ਵਿੱਚ ਹੱਥ ਮਾਰਨੇ ਪੈਂਦਾ ਵਾ, ਉਹਨਾਂ ਦੀ ਕੋਈ ਸੇਫਟੀ ਨਹੀਂ ਗੀ। ਅਸੀਂ ਬੇਨਤੀ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਬਜਾਏ ਲੱਖਾਂ ਕਰੋੜਾਂ ਰੁਪਏ ਜਿਹੜੇ ਤੁਸੀਂ ਮਸ਼ੀਨਰੀ ਤੇ ਖਰਚਦੇ ਆ, ਉਹ ਜਿਹੜੇ ਪੈਸੇ ਆ ਉਹ ਨੌਜਵਾਨ ਪੀੜ੍ਹੀ ਤੇ ਖਰਚੋ ਕਿ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ, ਉਹਨਾਂ ਨੂੰ ਕੋਈ ਨੌਕਰੀ ਦੇਵੋ। ਤੁਸੀਂ ਉਹ ਜਿਹੜਾ ਪੈਸਾ ਵਾ ਉਹ ਬਿਲਕੁਲ ਸਰਕਾਰ ਦਾ ਫਜ਼ੂਲ ਖਰਾਬ ਕਰਦੇ ਆ। ਤੁਸੀਂ ਫੈਕਟਰੀਆਂ ਕਿਉਂ ਨਹੀਂ ਬੰਦ ਕਰਾਉਂਦੇ? ਤੁਸੀਂ ਦੁਕਾਨਦਾਰੀਆਂ ਕਿਉਂ ਨਹੀਂ ਬੰਦ ਕਰਾਉਂਦੇ ਲਿਫਾਫੇ ਦੀਆਂ, ਮੋਮੀ ਦੀਆਂ? ਇਹ ਗਿੱਲਾ ਕੂੜਾ ਜਿਹੜਾ ਸੁੱਕਾ ਕੂੜਾ ਵਾ, ਜਿਸ ਵੇਲੇ ਮੋਮੀ ਲਿਫਾਫਾ ਬੰਦ ਹੋ ਗਿਆ, ਇਹ ਆਟੋਮੈਟਿਕ ਹੀ ਕੂੜਾ ਗਿੱਲਾ ਰਹਿ ਜਾਣਾ ਤੇ ਸਾਡੇ ਮੁਲਾਜ਼ਮਾਂ ਨੂੰ, ਸਫਾਈ ਮੁਲਾਜ਼ਮਾਂ ਨੂੰ ਹੱਥ ਮਾਰਨ ਦੀ ਕੂੜੇ ਦੇ ਵਿੱਚ ਜ਼ਰੂਰਤ ਜਿਹੜੀ ਆ ਉਹ ਨਹੀਂ ਪਏਗੀ। ਮੈਂ ਫਿਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਸਾਡੀ ਬੇਨਤੀ ਹੈ ਸਾਰਿਆਂ ਦੀ, ਮੇਰੇ ਸਮਾਜ ਵੱਲੋਂ ਬੇਨਤੀ ਹੈ ਤੁਹਾਨੂੰ ਕਿ ਤੁਸੀਂ ਸਫਾਈ ਮੁਲਾਜ਼ਮਾਂ ਵੱਲ ਜਦੋਂ ਦੀ ਤੁਸੀਂ ਸਰਕਾਰ ਦੇ ਵਿੱਚ ਆਏ ਆ, ਸੱਤਾ 'ਚ ਤੁਹਾਡੀ ਸਰਕਾਰ ਆਈ ਆ, ਤੁਸੀਂ ਸਫਾਈ ਮੁਲਾਜ਼ਮਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਕਦੀ ਸਫਾਈ ਮੁਲਾਜ਼ਮਾਂ ਬਾਰੇ ਤੁਸੀਂ ਕਦੀ ਟਵੀਟ ਨਹੀਂ ਕੀਤਾ। ਤੁਸੀਂ ਟਵੀਟ ਹੋਰ ਜਥੇਬੰਦੀਆਂ ਬਾਰੇ ਕਰਦੇ ਰਹਿੰਦੇ ਆ, ਕਦੀ ਵਾਲਮੀਕੀਆਂ ਬਾਰੇ ਸਮਾਜ ਵਾਸਤੇ ਕਦੀ ਤੁਸੀਂ ਸਪੀਚ ਨਹੀਂ ਕੀਤੀ। ਮੈਂ ਤੁਹਾਨੂੰ ਬੇਨਤੀ ਕਰਦਾ ਵਾਂ, ਸਫਾਈ ਮੁਲਾਜ਼ਮ ਜਿਹੜੇ ਆ ਉਹ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਮਤਭੇਦ ਤੋਂ, ਜਿਹੜੇ ਟੋਟਲ ਸਫਾਈ ਮੁਲਾਜ਼ਮ ਆ ਉਹ ਬਿਨਾਂ ਕਿਸੇ ਸ਼ਰਤ ਤੋਂ ਜਿਹੜੇ ਆ ਉਹ ਰੈਗੂਲਰ ਕੀਤੇ ਜਾਣ।